ਚਲੋ ਜੀ, ਚੱਲ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਲਾਈਵ ਹੋਇਆਂਗੇ, ਲਾਈਵ ਹੋਏ ਆ ਆਪਾਂ ਧਨੌਲੇ ਤੋਂ। ਅੱਜ Bfa ਦੀ ਮੀਟਿੰਗ ਸੀਗੀ ਧਨੌਲਾ ਮੰਡੀ ਦੇ ਵਿੱਚ, ਤੇ ਬਾਕੀ ਨਾ ਆਪਾਂ ਸਾਰੀ ਜਾਣਕਾਰੀ ਬਾਈ ਪਿੰਦੀ ਤੋਂ ਲੈ ਕੇ ਦੇਵਾਂਗੇ, ਕੀ ਕੀ ਵਿਚਾਰ ਕੀਤੇ ਅੱਜ ਮੀਟਿੰਗ ਦੇ ਉੱਤੇ। ਬਾਕੀ ਮੈਂ ਇੱਕ ਨਾ ਲਿਖਿਆ ਹੋਇਆ, ਜਿਵੇਂ ਨੀਲੀ ਰਾਵੀ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਹੈ। ਉਹ ਕੀ ਖੁਸ਼ਖਬਰੀ, ਅੱਜ ਆਪਾਂ ਬਾਈਆਂ ਤੋਂ ਸਾਰਿਆਂ ਤੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਲਾਈਵ ਚੱਲ ਪਿਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਹਰ ਇੱਕ ਪੰਜਾਬ ਹਰਿਆਣੇ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਜਿੰਨੇ ਵੀ ਚੈਨਲਾਂ ਦੇ ਉੱਤੇ ਲਾਈਵ ਤੁਸੀਂ ਦੇਖੋਗੇ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆ ਜਾਓ, ਸਾਰੇ ਨੇੜੇ ਹੋ ਜਾਈਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਰੇ ਭਰਾ ਪਹੁੰਚੇ ਹੋਏ ਆ ਜੀ ਅੱਜ, ਹਨਾ, ਕਿਉਂਕਿ ਚੈਨਲਾਂ ਦੇ ਜ਼ਰੀਏ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ। ਤੇ ਆਪਾਂ ਸ਼ਾਰਟ ਸ਼ਾਰਟ ਦੇ ਵਿੱਚ ਹੀ ਗੱਲਾਂ ਕਰਾਂਗੇ, ਕੁਝ ਡਾਕਟਰ ਤੁਹਾਨੂੰ ਦੱਸੂਗਾ, ਕੁਝ ਮੈਂ ਦੱਸ ਦੇਣਾ। ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਰਮਣੇ ਬਾਈ ਨੇ ਆਖਿਆ ਵੀ ਜਿਵੇਂ ਇੱਕ ਤਾਂ ਰਮਣੇ ਬਾਈ ਨੇ ਆਖਿਆ, ਠੀਕ ਹੈ ਜੀ, ਵੀ ਜਿਹੜੀ ਨੀਲੀ ਰਾਵੀ ਵਾਸਤੇ ਖੁਸ਼ਖਬਰੀ ਹੈ। ਖੁਸ਼ਖਬਰੀ ਨੀਲੀ ਰਾਵੀ ਵਾਲੇ ਵਾਸਤੇ ਇਹੀ ਹੈ ਬਾਈ, ਜਿੱਦਾਂ ਦਾ ਮੇਲਾ ਹੋਇਆ ਤੇ ਨੀਲੀ ਰਾਵੀ ਦੇ ਵਿੱਚ ਹੀ ਅਸੀਂ ਕੁਛ ਨਾ ਕੁਛ ਜਿਹੜਾ ਜੁਗਾੜ ਬਣਾਉਣ ਨੂੰ ਤਿਆਰ ਸੀਗੇ। ਪਰ ਹੁਣ ਜਿਵੇਂ ਵੀ ਆਪਣੀ ਲੁਧਿਆਣਾ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਆਪਾਂ ਬਰੀਡਿੰਗ ਤੇ ਕੰਮ ਕਰਨਾ ਜੀ। ਆਪਣੀ ਸੰਸਥਾ ਡਾਕਟਰ ਸਾਹਿਬ ਨੂੰ ਮਿਲੀ, ਮਿਲ ਕੇ ਸਾਰਾ ਕੁਝ ਡਿਸਾਈਡ ਕੀਤਾ, ਨੀਲੀ ਰਾਵੀ ਬਾਰੇ ਪਤਾ ਕੀਤਾ। ਉਹ ਕਹਿੰਦਾ ਜਿਹੜੀ ਨੀਲੀ ਰਾਵੀ ਦਾ ਜਿਹੜਾ ਸਿਸਟਮ ਆ ਨਾ, ਠੀਕ ਹੈ, ਜਿੱਦਾਂ ਚਵਾਈ ਦੇ ਵਿੱਚ ਹੁੰਦੇ ਆ, ਚਵਾਈ ਦੇ ਵਿੱਚ ਦੋ ਪੈਰਾਂ ਨੂੰ ਮਾਫੀ ਹੁੰਦੀ ਹੈ, ਉਹ ਦੋ ਪੈਰਾਂ ਨੂੰ ਮਾਫੀ ਮੁਫੀ ਕੋਈ ਨਹੀਂ ਹੁੰਦੀ।
ਹੂੰ
ਜਿਹੜਾ ਨੀਲੀ ਰਾਵੀ ਦਾ ਕਰੈਕਟਰ ਹੁੰਦਾ, ਡਾਕਟਰ ਕਹਿੰਦੇ ਉਹ ਵੀ ਹੁੰਦਾ, ਉਹਦੇ 'ਚ ਦੋ ਪੈਰ ਮੂਹਰਲੇ ਘੱਟ ਵੀ ਆ ਸਕਦੇ, ਦੋ ਪੈਰ ਚਿੱਟੇ ਵੀ ਆ ਸਕਦੇ ਆ।
ਅੱਛਾ, ਠੀਕ ਹੈ।
ਵੀ ਅੱਗੇ ਜਿਹੜੀ ਚਵਾਈ ਤੁਸੀਂ ਕਰਾਉਣੇ ਸੀਗੇ ਐਤੀ ਬਿਊਟੀ ਕੰਪੀਟੀਸ਼ਨ ਵਾਲੇ ਨੀਲੀ ਰਾਵੀ ਵਾਲੇ, ਉਹ ਸੁਣ ਲਓ, ਦੋ ਪੈਰ ਮੂਹਰਲੇ ਚਿੱਟੇ ਆ ਭਾਵੇਂ ਦੀ ਕਾਲੇ ਆ, ਉਹਦਾ ਕੋਈ ਅਸਰ ਨਹੀਂ ਬਰੀਡ ਤੇ, ਉਹਨੇ ਮੇਲਾ ਲੜਨਾ ਹੀ ਲੜਨਾ ਜੀ।
ਅੱਛਾ, ਗੱਲ 'ਚ ਗੱਲ ਹੈ ਪ੍ਰਧਾਨ, ਜਿਵੇਂ ਆਪਾਂ ਗੱਲ ਕਰ ਲਈਏ ਇਹ ਬਰੀਡ ਵਾਲੇ ਪਾਸੇ, ਜਦੋਂ ਮਤਲਬ ਕੰਪੀਟੀਸ਼ਨ ਦੂਜੇ ਹੋਣਗੇ ਤੇ ਉਹਦੇ 'ਚ ਵੀ ਛੂਟ ਦਿੱਤੀ ਜਾਊ।
ਹਾਂਜੀ, ਬਰੀਡ ਵਾਲੇ ਪਾਸੇ। ਹਾਂਜੀ, ਜਿਹੜੀ ਬਰੀਡ ਹੈ ਜੀ, ਬਰੀਡ ਦੇ ਵਿੱਚ ਅੱਗੇ ਆਪਾਂ ਚਾਰੇ ਪੈਰ ਚਿੱਟਿਆਂ ਵਾਲੇ ਬੱਚੇ ਲੜਦੇ ਸੀ।
ਠੀਕ ਆ।
ਹੁਣ ਜੇ ਮੂਹਰਲੇ ਦੋ ਪੈਰ ਜੇ ਤਾਂ ਚਾਰੇ ਚਿੱਟੇ ਤਾਂ ਵੀ ਚੰਗਾ, ਜੇ ਮੂਹਰਲੇ ਦੋ ਪੈਰ ਕਾਲੇ ਆ, ਉਹ ਵੀ ਬਰੀਡ ਕੰਪੀਟੀਸ਼ਨ ਲੜੂਗਾ ਰੀਜਨਲ।
ਹਾਂ, ਕਈ ਵਾਰ ਐ ਹੋ ਜਾਂਦਾ ਨਾ ਵੀ ਆਪਾਂ ਦੁੱਧ ਚਵਾਈ ਵਾਲੀਆਂ ਚ ਹੀ ਕੀਤੀ ਹੈਗੀ, ਮਾਫੀ ਦਿੱਤੀ ਹੈ।
ਹਾਂ
ਨਹੀਂ, ਇਹ ਸਾਰੇ ਪਾਸੇ ਹੋ ਗਿਆ ਠੀਕ ਹੈ।
ਹਾਂ ਹਾਂ ਜਿਹੜੀ ਜਿਹੜੀ ਹੁਣ ਮੰਨ ਲਓ ਮੋਹਰਾ ਵਾਲੀ ਕੰਮ ਚੱਲ ਪਏ ਨਾ, ਜਿਵੇਂ ਮੋਹਰਾ ਦੀ ਜਿਹੜੀ ਚਵਾਈ ਅੱਠ ਇੰਚ ਤੱਕ ਹੁੰਦੀ ਹੈ, ਪੂਛ ਚਿੱਟੀ ਹੈ ਨਾ, ਜਿਵੇਂ ਪਹਿਲਾਂ ਬਿਊਟੀ ਕੰਪੀਟੀਸ਼ਨ ਛੇ ਇੰਚ ਤੱਕ ਹੁੰਦਾ ਸੀ ਸਰਕਾਰੀ, ਜਿਵੇਂ ਯੂਨੀਵਰਸਿਟੀਆਂ ਦੇ ਮੁਕਾਬਲੇ, ਉਹਨਾਂ ਦੀ ਹੁਣ ਆਪਾਂ ਰਾਏ ਲੈ ਕੇ ਇਹ ਕੰਮ ਕੀਤੇ ਨੀਲੀ ਰਾਵੀ ਦੀ।
ਹੂੰ ਹੂੰ ਹਾਂ, ਠੀਕ ਆ। ਹੂੰ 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 ਠੀਕ ਹੈ।
ਨੀਲੀ ਰਾਵੀ ਦੇ ਜਿਹੜੇ ਦੋ ਪੈਰ ਆ, ਉਹ ਕਹਿੰਦੇ ਵੀ ਬਾਹਲਾ ਨਹੀਂ, ਇਹ ਤਾਂ ਨੀਲੀ ਰਾਵੀ ਨੇ ਅੱਡੋ ਅੱਡੀ ਹੈ, ਮਤਲਬ ਹਊਆ ਉਹੀ ਬਣਾਇਆ ਹੋਇਆ।
ਅੱਛਾ,
ਜਿਹੜੀ ਓਰੀਜਨਲ ਬਰੀਡ ਹੈ, ਉਹਦੀ ਬਾਡੀ ਤੋਂ ਪਰਖ ਹੁੰਦੀ ਹੈ, ਉਹਦੀਆਂ ਅੱਖਾਂ ਪਿਓਰ ਹੁੰਦੀਆਂ ਚਾਹੀਦੀਆਂ ਚਿੱਟੀਆਂ, ਮੱਥੇ ਤੇ ਬੱਲ ਹੋਵੇ, ਜਿਵੇਂ ਇੱਧਰ ਸਾਈਡ ਪੋ ਚਿੱਟਾ ਹੁੰਦਾ ਤਾਂ ਗੱਲ ਵੱਖਰੀ ਹੈ, ਚੱਲ ਮੱਥੇ ਤੇ ਬੱਲ, ਅੱਖ ਜੀਭ ਗੁਲਾਬੀ ਹੋਵੇ, ਪੂਛ ਅੱਧੀ ਤੋਂ ਵੱਧ ਚਿੱਟੀ ਹੋਵੇ, ਠੀਕ ਆ ਜੀ, ਮਗਰਲੇ ਦੋ ਪੈਰ ਚਿੱਟੇ ਹੋਣ। ਦੂਜੀਆਂ ਨਿਸ਼ਾਨੀਆਂ ਸਾਰੀਆਂ ਪਿਓਰ ਨੀਲੀ ਰਾਵੀ ਵਾਲੀਆਂ ਉਹੀ ਚੱਲਦੀਆਂ, ਬਸ ਇਕੱਲੇ ਦੋ ਪੈਰਾਂ ਨੂੰ ਛੋੜ ਦਿੱਤੀ, ਮੂਹਰਲੇ ਪੈਰ ਚਿੱਟੇ ਹੋਣ ਨਾ ਹੋਣ, ਨੀਲੀ ਰਾਵੀ ਦੇ ਕੋਈ ਚੱਕਰ ਹੀ ਨਹੀਂ।
ਚਲੋ ਇਹ ਤਾਂ ਗੱਲ ਆਪਣੀ ਨੀਲੀ ਰਾਵੀ ਤੇ ਹੋ ਗਈ ਹਨਾ।
ਹੋ ਗਈ ਜੀ।
ਸੈਕੰਡ ਸਟੈਪ ਦੀ ਜੇ ਗੱਲ ਕਰ ਲਈਏ, ਮੱਝਾਂ ਦੀ ਤੇ ਛੋਟੇ ਬੱਚਿਆਂ ਦੀ ਐਂਟਰੀ ਦਾ ਹਿਸਾਬ ਕਿਤਾਬ ਸਾਨੂੰ ਦੱਸੋ।
ਐਂਟਰੀ ਤਾਂ ਜੀ ਦੇਖੋ, ਜਿਹੜੀਆਂ ਤਾਂ ਗਾਵਾਂ ਗਈਆਂ ਜੀ, ਦੇਸੀ ਗਾਵਾਂ ਤੇ ਬੀਟਲ ਬੱਕਰੀਆਂ, ਜੇ ਤਾਂ ਦੂਰ ਵਾਲੇ ਭਰਾ ਗਏ ਉਹ ਤਾਂ ਤੁਸੀਂ ਉਨੱਤੀ ਤਰੀਕ ਨੂੰ ਆ ਕੇ ਆਪਦੀ ਐਂਟਰੀ ਲੈ ਲਓ, ਰਾਤ ਨੂੰ ਤੰਬੂ ਦੇ ਵਿੱਚ ਬੈਠੋ, ਤੜਕੇ ਸਦੇਹਾਂ ਤੁਹਾਡੇ ਨੌ ਸਾਢੇ ਨੌ ਵਜੇ ਮੁਕਾਬਲੇ ਸਟਾਰਟ ਹੈ, ਐਂਡ ਦਸ ਵਜੇ ਮੰਨ ਲਓ ਦਸ ਵਜੇ ਮੁਕਾਬਲੇ ਸਟਾਰਟ ਹੈ। ਬੱਕਰੀਆਂ, ਬੀਟਲ, ਦੇਸੀ ਗਾਵਾਂ ਜਿਹੜੀਆਂ ਦੇਸੀ ਕਹਿ ਦਿੰਦੇ ਆਪਾਂ, ਸੌਰੀ ਕਨਫਿਊਜ਼ ਨਾ ਹੋ ਜੇ, ਥਾਰ ਪਾਰਕ ਤੇ ਸਾਹੀਵਾਲ ਦੋ ਗਾਵਾਂ ਹੈ, ਦੋਨਾਂ ਦੀ ਕੈਟਾਗਰੀ ਆ।
ਥਾਰ ਪਾਰਕਰ।
ਇਹਨਾਂ ਦੀਆਂ ਖੀਰੀਆਂ ਬੈੜਾਂ ਦੀ ਕੈਟਾਗਰੀ ਹੈ ਤੇ ਇਹਨਾਂ ਦੀ ਕਾਫਰੇਲੀ ਫੀਮੇਲਾਂ ਦੀ ਕੈਟਾਗਰੀ ਹੈ।
ਹੂੰ
ਇਹਨਾਂ ਦੇ ਮੁਕਾਬਲੇ ਦਸ ਵਜੇ ਜਮਾਂ ਸਹੀ ਸਟਾਰਟ ਹੋ ਜਾਣਗੇ, ਬੱਕਰੀਆਂ ਦੇ ਨੌ ਵਜੇ ਹੋ ਜਾਣਗੇ ਤੇ ਇਹਨਾਂ ਦੇ ਦਸ ਵਜੇ ਸਟਾਰਟ ਹੋ ਜਾਣਗੇ ਮੁਕਾਬਲੇ। ਜਿਹੜੇ ਤਾਂ ਨੇੜੇ ਵਾਲੇ ਆ, ਜਿਨ੍ਹਾਂ ਨੂੰ ਤਾਂ ਪਤਾ ਵੀ ਅਸੀਂ ਧਨੌਲੇ ਮੰਡੀ 'ਚ ਨੌ ਵਜੇ ਨੂੰ ਪਹੁੰਚ ਜਾਂਗੇ ਐਂਟਰੀ ਦੇ ਟਾਈਮ ਤੇ, ਉਹ ਤਾਂ ਤੁਸੀਂ ਤੀਹ ਤਰੀਕ ਨੂੰ ਆ ਸਕਦੇ ਆ।
ਠੀਕ ਹੈ, ਠੀਕ ਹੈ।
ਜਿਹੜੇ ਬੰਦੇ ਨੂੰ ਪਤਾ ਵੀ ਦੂਰ ਦੀ ਬਾਟ ਹੈ, ਧੁੰਦਾਂ ਦਾ ਟਾਈਮ, ਅਸੀਂ ਉਨੱਤੀ ਨੂੰ ਆ ਜਾਂਗੇ, ਉਹ ਬੰਦੇ ਉਨੱਤੀ ਨੂੰ ਆ ਸਕਦੇ ਆ।
ਹੂੰ
ਤੀਹ ਤਰੀਕ ਨੂੰ ਗਾਂਗਾਂ ਦੇ ਤੇ ਬੱਕਰੀਆਂ ਦੇ ਮੁਕਾਬਲੇ ਹੋਣਗੇ, ਕੁੱਕੜਾਂ ਦੇ, ਸੀਲਾਂ ਦੇ ਬਿਊਟੀ ਕੰਪੀਟੀਸ਼ਨ, ਦੇਸੀ ਮੁਰਗੇ ਮੁਰਗੀਆਂ ਦੇ ਬਿਊਟੀ ਕੰਪੀਟੀਸ਼ਨ ਹੈ ਨਾ। ਤਾਂ ਇਹ ਸਾਰੇ ਮੁਕਾਬਲੇ ਇਹ ਪਹਿਲੇ ਦਿਨ ਹੀ ਕਰਾਉਣਗੇ ਤੀਹ ਤਰੀਕ ਨੂੰ, ਤਾਂ ਤੀਹ ਤਰੀਕ ਨੂੰ ਵਾਪਸ ਹੋ ਜਾਣਾ।
ਅੱਛਾ ਪ੍ਰਧਾਨ ਜੀ, ਜਿਵੇਂ ਆਪਾਂ ਗੱਲ ਕਰ ਲਈਏ ਛੋਟੇ ਕਟਰੂਆਂ ਦੀ ਐਂਟਰੀ ਹੈ ਜਿਹੜੀ, ਉਹ ਕਿਹੜੇ ਦਿਨ?
ਹਾਂਜੀ ਹਾਂ, ਉਹੀ ਦੱਸਦਾ ਜੀ, ਇਹਨਾਂ ਦਾ ਤਾਂ ਕੰਮ ਤਾਂ ਨਿਬੜ ਗਿਆ ਮੁਰਗੇ ਬੱਕਰੀਆਂ ਦਾ, ਇਹ ਤਾਂ ਤੀਹ ਤਰੀਕ ਨੂੰ ਮੁਕਾਬਲੇ ਕਰਾ ਕੇ ਵਾਪਸ ਹੋ ਜਾਣਗੇ।
ਹਾਂ ਹਾਂ ਠੀਕ ਹੈ,
ਠੀਕ ਹੈ ਜੀ। ਉਸ ਤੋਂ ਬਾਅਦ ਤੀਹ ਤਰੀਕ ਨੂੰ ਦਿਨ ਤੋਂ ਲਾ ਕੇ ਦਿਨੇ ਅੱਠ ਨੌ ਵਜੇ ਤੋਂ ਲਾ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਐਂਟਰੀ ਹੈ ਜੀ ਮੋਹਰਾ ਮੱਝਾਂ ਦੀ। ਉਹ ਜਿਹੜੀਆਂ ਦੂਰ ਵਾਲੀਆਂ ਜਾਂ ਲੇਟ ਫੇਟ ਹੋ ਗਏ ਉਹ ਗੱਲ ਵੱਖਰੀ ਹੈ, ਉਹ ਤੀਹ ਤਰੀਕ ਨੂੰ ਐਂਟਰੀ ਹੋਊਗੀ।
ਠੀਕ ਹੈ,
ਬਿਊਟੀ ਕੰਪੀਟੀਸ਼ਨ ਸਾਰਿਆਂ ਦੀ, ਇਕੱਲੇ ਬੱਚਿਆਂ ਨੂੰ ਛੱਡ ਕੇ ਉਹਨਾਂ ਦੀ ਤੀਹ ਤਰੀਕ ਨੂੰ ਐਂਟਰੀ ਹੈ।
ਠੀਕ ਹੈ,
ਇੱਕ ਦੋ ਤਿੰਨ ਨੂੰ ਮੁਕਾਬਲੇ, ਤਿੰਨ ਨੂੰ ਵਾਪਸ ਜਾ ਸਕਦੇ ਆ।
ਠੀਕ ਹੈ,
ਜਿਹੜੇ ਛੋਟੇ ਬੱਚੇ ਆ ਸਾਲ ਤੋਂ ਥੱਲੇ ਵਾਲੀਆਂ ਕੈਟਾਗਰੀਆਂ, ਇੱਕ ਨਸਲ 'ਚ ਤਿੰਨ ਕੈਟਾਗਰੀਆਂ ਬਣਦੀਆਂ, ਬਾਰਾਂ ਕੈਟਾਗਰੀਆਂ ਹੋ ਜਾਂਦੀਆਂ ਬੱਚਿਆਂ ਦੀਆਂ।
ਠੀਕ ਹੈ।
ਉਹ ਤੀਹ ਉਹਨਾਂ ਦੀ ਤਿੰਨ ਤਰੀਕ ਹੈ, ਤਿੰਨ ਦਸੰਬਰ ਬਾਰ੍ਹਵੇਂ ਦੀ ਤਿੰਨ ਤਰੀਕ, ਉਹ ਸਵੇਰ ਜਲਦੀ ਲਿਆ ਸਕਦੇ।
ਤਿੰਨ
ਨੌ ਵਜੇ ਨੂੰ ਮੁਕਾਬਲਾ ਸਟਾਰਟ ਹੈ। ਨੌ ਵਜੇ ਨੂੰ ਮੁਕਾਬਲੇ ਕਰਾਉਣ ਤੋਂ ਬਾਅਦ ਕੋਈ ਜਿੱਤਦਾ ਕੋਈ ਹਾਰਦਾ ਆਪਦੇ ਮਾਨ ਸਨਮਾਨ ਲੈ ਕੇ ਘਰੇ ਵਾਪਸ ਮੌਕੇ ਤੇ ਜਾ ਸਕਦਾ।
ਲਿਜਾ, ਮਤਲਬ ਇਹ ਮਤਲਬ ਚੰਗੀ ਗੱਲ ਹੋ ਗਈ ਇੱਕ, ਹਨਾ, ਕਾਫ ਰੈਲੀ ਦੀ।
ਹਾਂਜੀ, ਕਾਫ ਰੈਲੀ ਦੀ ਜਿਹੜੀ ਹੋ ਗਈ ਜੀ ਸਾਲ ਤੋਂ ਨੀਚੇ ਵਾਲੇ।
ਅੱਛਾ, ਇਹਦੇ ਚ ਇੱਕ ਗੱਲ ਹੋਰ ਨਿਕਲ ਕੇ ਆਈ ਆ, ਇੱਕ ਮਤਲਬ ਜ਼ੀਰੋ ਤੋਂ ਲੈ ਕੇ ਇੱਕ ਸਾਲ ਤੱਕ ਹੀ ਮਤਲਬ ਕੰਪੀਟੀਸ਼ਨ,
ਹਾਂਜੀ,
ਹਾਂਜੀ।
ਛੇ ਮਹੀਨੇ ਵਾਲਾ ਕੋਈ ਨਹੀਂ?
ਨਹੀਂ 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 ਜੀ, ਨਾ ਨਾ ਹੈਗਾ ਜੀ, ਉਹ ਤਾਂ ਆਪਾਂ ਉਹ ਕਹਿ ਦਿੰਦੇ ਵੀ ਸਾਲ ਤੋਂ ਥੱਲੇ ਵਾਲੇ ਬੱਚੇ ਐ।
ਤਿੰਨ ਤਿੰਨ ਕੈਟਾਗਰੀਆਂ,
ਹਾਂ ਹਾਂ,
ਕੈਟਾਗਰੀ ਤੇ ਜ਼ੀਰੋ ਤੋਂ ਤਿੰਨ ਮਹੀਨੇ ਹੈ ਜੀ, ਤਿੰਨ ਮਹੀਨੇ ਤੋਂ ਛੇ ਹੈ,
ਅੱਛਾ ਅੱਛਾ, ਠੀਕ ਹੈ, ਠੀਕ
ਛੇ ਤੋਂ ਇੱਕ ਸਾਲ।
ਛੇ ਤੋਂ ਇੱਕ ਸਾਲ ਹੈ।
ਠੀਕ ਹੈ, ਠੀਕ ਹੈ, ਠੀਕ
ਤਿੰਨ ਮੁਕਾਬਲੇ ਕੱਟੀਆਂ ਦੇ ਆ ਮੋਹਰਾ ਦੇ, ਤਿੰਨ ਹੀ ਕੱਟਿਆਂ ਦੇ ਆ।
ਠੀਕ ਹੈ,
ਠੀਕ ਹੈ ਜੀ, ਛੇ ਮੁਕਾਬਲੇ ਹੋ ਗਏ, ਤਿੰਨ ਹੀ ਨੀਲੀ ਰਾਵੀ ਦੇ ਮੁਕਾਬਲੇ ਆ ਤੇ ਤਿੰਨ ਹੀ ਕੱਟਿਆਂ ਦੇ ਮੁਕਾਬਲੇ ਆ, ਬਾਰਾਂ ਮੁਕਾਬਲੇ ਬਣਦੇ ਆ ਜ਼ੀਰੋ ਤੋਂ ਤਿੰਨ ਮਹੀਨੇ, ਤਿੰਨ ਤੋਂ ਛੇ, ਛੇ ਤੋਂ ਇੱਕ ਸਾਲ।
ਓਕੇ। ਬਾਰਾਂ ਮੁਕਾਬਲੇ ਹੋਏ, ਠੀਕ ਹੈ। ਇਹ ਕਨਫਿਊਜ਼ਨ ਸੀਗੀ ਨਾ, ਹੁਣ ਕਲੀਅਰ ਆਪਾਂ।
ਹਾਂਜੀ ਵੀਰੇ, ਤੇ ਚਵਾਈ ਵਾਲੀਆਂ ਜਿਹੜੀਆਂ ਮੱਝਾਂ ਜੀ, ਚਵਾਈ ਵਾਲਿਆਂ ਦੀ ਐਂਟਰੀ ਰੱਖੀ ਵੀ ਚੌਵੀ ਤਰੀਕ ਦੀ ਰੱਖੀ ਵੀ ਸੀ।
ਹੂੰ
ਥੋੜਾ ਜਿਹਾ ਇੱਕ ਮੇਲੇ ਨੂੰ ਧਿਆਨ ਤੇ ਜਿਵੇਂ ਦੋ ਚਾਰ ਭਰਾ ਹੁੰਦੇ ਆ, ਬਰੀਡਰ ਹੁੰਦੇ ਆ, ਕੋਈ ਨਾ ਕੋਈ ਪਸ਼ੂ ਹੋਰ ਮੇਲਿਆਂ ਤੇ ਵੀ ਗਿਆ ਹੁੰਦਾ, ਬਸ ਉਹਨਾਂ ਦਾ ਰਾਏ ਕਰਕੇ ਆਏ ਆ ਵੀ ਊਂ ਤਾਂ ਸਾਡੀ ਰੱਖੀ ਵੀ ਚੌਵੀ ਤਰੀਕ ਦੀ ਐਂਟਰੀ, ਹੁਣ ਚੱਲ ਆਏ ਆ ਵੀ ਪੱਚੀ ਨੂੰ ਵੀ ਜਿਹੜੀ ਕੋਈ ਮੇਲੇ ਵਾਲੀ ਜਿਹੜੀ ਕੋਈ ਮੱਝ ਆ ਕੋਈ ਲੇਟ ਹੁੰਦੀ ਆ ਤਾਂ ਉਹ ਜਿਹੜੀ ਪੱਚੀ ਤਰੀਕ ਨੂੰ ਵੀ ਬਾਰਾਂ ਕੁ ਵਜੇ ਤੱਕ ਦਿਨੇ ਦਿਨੇ ਆਪਦੀ ਐਂਟਰੀ ਕਰ ਲਈ ਬਸ, ਕਿਉਂਕਿ
ਰਹਿ ਦੇ ਦਿੰਦੇ ਆ, ਠੀਕ ਹੈ, ਕਰ ਲਏ। ਨਹੀਂ ਠੀਕ ਹੈ ਵੀ ਮਤਲਬ ਆਪਦਾ ਕਾਹਲੀ ਜੀ ਨਾਲ ਭਾਈ ਐਂਟਰੀ ਹੋਵੇ।
ਫਿਰ ਉਹਨਾਂ ਨੂੰ ਦੂਜਿਆਂ ਨੂੰ ਇਤਰਾਜ਼ ਨਹੀਂ ਹੁੰਦਾ ਜਿਹੜੇ ਚੌਵੀ ਤਰੀਕ ਆ, ਹੁਣ ਜਿਹੜੇ ਚੌਵੀ ਨੂੰ ਆਉਣਗੇ ਫਿਰ ਅਗਲਾ ਕਹਿੰਦਾ ਸਾਨੂੰ ਤਾਂ ਚੌਵੀ ਨੂੰ ਸੱਦ ਲੈ, ਇਹਨਾਂ ਨੂੰ ਪੱਚੀ ਨੂੰ।
ਹਾਂ ਹਾਂ,
ਫਿਰ ਅਸੀਂ ਇੰਨਾ ਕੁ ਡਿਸਾਈਡ ਕੀਤਾ ਵੀ ਜਿਹੜੀ ਚੌਵੀ ਤਰੀਕ ਨੂੰ ਰਾਤ ਦੇ ਆਪਾਂ ਬਾਰਾਂ ਵਜੇ ਤੱਕ ਐਂਟਰੀ ਹੁੰਦੀ ਆ, ਵੀ ਰਾਤ ਨੂੰ ਬਾਰਾਂ ਵਜੇ ਤੱਕ ਤੁਸੀਂ ਆ ਸਕਦੇ ਆ।
ਠੀਕ ਹੈ, ਠੀਕ ਹੈ, ਠੀਕ
ਹੁਣ ਆਪਾਂ ਬਾਰਾਂ ਘੰਟਿਆਂ ਦੀ ਵਧਾਤੀ ਵੀ ਜੇ ਕੋਈ ਬੰਦਾ ਦੂਰ ਵਾਲਾ ਨੇੜੇ ਵਾਲਾ ਉਹ ਤੁਸੀਂ ਦਿਨ ਦੇ ਬਾਰਾਂ ਵਜੇ ਤੱਕ ਪੱਚੀ ਤਰੀਕ ਨੂੰ ਆ ਸਕਦੇ ਆ।
ਠੀਕ ਹੈ ਗੱਲ।
ਉਹ ਆਪਾਂ ਐਂ ਟਾਈਮ ਕਰਤਾ, ਚਲ ਘੰਟਾ ਅੱਧਾ ਘੰਟਾ ਮਗਰ ਮੂਹਰੇ ਕੀ, ਜਾਣੀ ਕਿ ਦੁਪਹਿਰ ਤੱਕ ਦਾ ਟਾਈਮ ਕਰਤਾ ਪੱਚੀ ਤਰੀਕ ਨੂੰ, ਦੁਪਹਿਰ ਤੱਕ ਤੁਸੀਂ ਚਵਾਈ ਵਾਲੀਆਂ ਮੱਝਾਂ ਲੈ ਆਓ ਪੱਚੀ ਤਰੀਕ ਨੂੰ।
ਹਾਂ ਹਾਂ ਹਾਂ, ਠੀਕ ਹੈ।
ਪ੍ਰਧਾਨ ਜੀ, ਇੱਕ ਇਨਾਮਾਂ ਬਾਰੇ ਵੀ ਵੇਰਵਾ ਦੇ ਦਿਓ, ਜਿਵੇਂ ਟਰੈਕਟਰ ਜਾਂ ਕੋਈ ਸਕੂਟਰੀਆਂ ਵਗੈਰਾ, ਕਿਹੜੀਆਂ ਕੈਟਾਗਰੀਆਂ?
ਹਾਂਜੀ ਹਾਂਜੀ, ਨਾਮਾ ਤਾਂ ਜੀ ਦੇਖੋ ਚਵਾਈ ਦੇ ਵਿੱਚ ਜੀ ਟਰੈਕਟਰ ਹੈ ਪਹਿਲਾਂ, ਨੀਲੀ ਰਾਵੀ ਨੂੰ ਵੀ ਟਰੈਕਟਰ ਆ, ਫਿਰ ਉਦੋਂ ਸਕੂਟਰੀਆਂ ਇਲੈਕਟਰ ਜਿਹੜੀਆਂ ਚੰਗੀਆਂ ਆਉਂਦੀਆਂ ਉਦੋਂ ਬਾਅਦ ਉਦੋਂ ਥੋੜੇ ਜਿਹੇ ਪ੍ਰਾਈਜ਼ ਘੱਟ ਵਾਲੇ, ਫਿਰ ਨਗਦ ਇਨਾਮ ਸਾਰਿਆਂ ਨੂੰ ਇਦਾਂ ਜੀ।
ਠੀਕ ਹੈ।
ਤਿੰਨ ਤਿੰਨ ਐ ਵੱਡੇ ਨਾਮ ਆ। ਫਿਰ ਝੋਟੀਆਂ ਜਿਹੜੀਆਂ ਨੀਲੀ ਰਾਵੀ ਤੇ ਮੋਹਰਾ ਦੋ ਦੰਦ ਤੇ ਚਾਰ ਦੰਦ ਮੁਕਾਬਲਾ, ਉਹਨਾਂ ਨੂੰ ਵੀ ਪਹਿਲੇ ਨੂੰ ਸਕੂਟਰੀ ਹੈ, ਠੀਕ ਹੈ, ਜਿੱਤਣ ਵਾਲੇ ਨੂੰ ਤੇ ਪੂਰੀ ਚੰਗੇ।
ਹੂੰ
ਤੇ ਮੋਹਰਾ ਦੇ ਵਿੱਚ ਵੀ ਸਕੂਟਰੀ ਹੈ, ਗ੍ਰੇਡਡ ਮੱਝ ਨੂੰ ਵੀ ਪਹਿਲੇ ਨੰਬਰ ਤੇ ਸਕੂਟਰੀ ਹੈ, ਬਾਕੀਆਂ ਨੂੰ ਨਗਦ ਕੈਸ਼ ਹੈ, ਠੀਕ ਹੈ।
ਨਗਦ ਕੈਸ਼।
ਪਹਿਲੇ ਨਾਮ ਸਾਰੇ ਜ਼ਬਰਦਸਤ ਤੇ ਵੱਡੇ ਨਾਮ ਹੈ। ਮੋਹਰਾ ਤੇ ਨੀਲੀ ਰਾਵੀ ਦੇ ਵਿੱਚ ਟਰੈਕਟਰ, ਸਕੂਟਰੀ, ਉਦੋਂ ਬਾਅਦ ਫਿਰ ਸਕੂਟਰੀ, ਫਿਰ ਨਗਦ ਇਨਾਮ, ਫਿਰ ਨਗਦ ਇਨਾਮ। ਐਂਡ ਵਾਲੇ ਪੰਜਾਂ ਨੂੰ ਵੀ ਨਗਦ ਇਨਾਮ ਹੀ ਦਿੰਦੇ ਹੁੰਦੇ ਆ ਜੀ।
ਪ੍ਰਧਾਨ ਜੀ, ਇੱਕ ਅ, ਜਿਹੜੀ ਗ੍ਰੇਡਡ ਇਹਨਾਂ ਦੇ ਕਿਹੜਾ ਕੰਪੀਟੀਸ਼ਨ ਆ, ਉਸ ਬਾਰੇ ਵੀ ਦੱਸੋ।
ਬਾ ਗ੍ਰੇਡਡ ਜੀ, ਬਾ ਵਿੱਚ ਚਵਾਈ ਆ ਇਕੱਲੀ ਉਹਨਾਂ ਦੀ।
ਕੱਲੀ ਮਿਲਕਿੰਗ ਆ ਜੀ,
ਚਵਾਈ ਹੈ ਜੀ, ਮਿਲਕਿੰਗ ਹੈ।
ਹਾਂ ਜੀ, ਮਿਲਕਿੰਗ ਹੁੰਦੀ ਹੈ। ਹਾਂ ਜੀ, ਉਹ ਵੀ ਮਿਲਕਿੰਗ ਆਏ ਆ ਵੀ ਕੋਈ ਬੇਲਡਾ ਪਸ਼ੂ ਆ, ਕਿਸੇ ਦੀ ਜੀਭ ਕਾਲੀ ਨਿਕਲੇ, ਕਿਸੇ ਦੀ ਗੁਲਾਬੀ ਨਿਕਲੇ ਮੋਹਰਾ ਚ, ਹਨਾ, ਉਹਨੂੰ ਘਰੇ ਮੋੜਨ ਦੀ ਥਾਂ ਤੇ ਉਹਦੀ ਕੈਟਾਗਰੀ ਅੱਡ ਰੱਖਤੀ ਵੀ ਭਾਈ ਤੂੰ ਗ੍ਰੇਡਡ ਚ ਆਪਦਾ ਮੁਕਾਬਲਾ ਲੜਾ ਲਾ।
ਠੀਕ ਆ, ਇੱਧਰ ਖੜ ਜਾ ਤੇ ਇੱਧਰ ਲਾ ਕੇ ਜਾ।
ਹਾਂ, ਵੀ ਤੂੰ ਨਾਰਾਜ਼ ਨਾ ਹੋ ਕੇ ਜਾ, ਹਾਂ ਵੀ ਜੇ ਦਾਵਾਂ ਤਾਂ ਇੱਧਰੋਂ ਜਿੱਤ ਕੇ ਲੈ ਜਾ।
ਨਹੀਂ ਨਹੀਂ ਨਹੀਂ, ਸਹੀ ਸਹੀ ਗੱਲ ਹੈ।
ਜੋ ਆਵੇ ਤੇ ਰਾਜੀ ਜਾਵੇ, ਕਹਿਣ ਦਾ
ਹਾਂਜੀ ਵੀਰੇ।
ਹਾਂ ਹਾਂ ਹਾਂ, ਨਹੀਂ ਸਹੀ ਗੱਲ ਹੈ, ਕਿਉਂਕਿ ਆਪਾਂ ਕਿਸਾਨਾਂ ਵਾਸਤੇ ਇਹ ਕੰਮ ਕਰਦੇ ਹਾਂ।
ਮਤਲਬ ਖੁਸ਼ ਹੋ ਕੇ ਜਾਵੇ।
ਹਾਂਜੀ, ਬਾਕੀ ਸਾਰੇ ਭਰਾ ਪਹੁੰਚੇ ਜੀ ਅੱਜ, ਬਹੁਤ ਬਹੁਤ ਤੁਹਾਡਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਹੈ। ਤੁਸੀਂ ਵੀ ਵੱਧ ਤੋਂ ਵੱਧ ਸਪੋਰਟ ਕਰੋ। ਕੋਈ ਵੀ ਤੁਹਾਨੂੰ ਅੱਗੇ ਵੀ ਦੱਸਿਆ ਜੀ, ਜਿਹੜੇ ਵੀ ਕਲੱਬ ਦਾ ਮੈਂਬਰ ਦਾ ਨੰਬਰ ਆ ਤੁਹਾਡੇ ਕੋਲੇ, ਕਿਸੇ ਮਰਜ਼ੀ ਮੈਂਬਰ ਤੋਂ ਤੁਸੀਂ ਪੋਸਟਰ ਮੰਗਵਾ ਲਓ, ਪੋਸਟਰ ਵੱਧ ਤੋਂ ਵੱਧ ਕਰੋ। ਜਿਵੇਂ ਰਮਣੇ ਵਰਗੇ ਕੋਈ ਤੁਹਾਨੂੰ ਪੋਸਟਰ ਦੀ ਅੱਜ ਵੀ ਤੁਹਾਨੂੰ ਰਿਕੁਐਸਟ ਕਰਦੇ ਆ, ਜਿੰਨੇ ਵੀ ਮੋਬਾਈਲਾਂ ਤੇ ਅਮਰੀਕ ਵਾਲਾ ਚੱਲੀ ਜਾਂਦਾ, ਰਮਣੇ ਦਾ ਪੀਬੀ ਇਕੱਤੀ ਵਾਲਾ ਚੱਲੀ ਜਾਂਦਾ, ਪ੍ਰੇਮ ਦਾ ਚੱਲੀ ਜਾਂਦਾ, ਇਹ ਵੀਰ ਦਾ ਚੱਲੀ ਜਾਂਦਾ, ਮੇਰੇ ਵਾਲੇ ਚੈਨਲ ਚੱਲੀ ਜਾਂਦੇ ਆ, ਵੀਰ ਦਾ ਚੱਲੇ, ਕੋਈ ਵੀ ਚੈਨਲ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਆ ਫੇਸਬੁੱਕ ਤੇ, ਜਾਂ ਤੁਸੀਂ YouTube ਤੇ ਆਪਦਾ ਜਿਹੜਾ ਸਿਸਟਮ ਡਾਊਨਲੋਡ ਕਰਕੇ ਮੇਲੇ ਵਾਲਾ ਚੜਾ ਸਕਦੇ ਆ। ਮੇਲੇ ਵਾਲੇ ਤੇ ਕੋਈ ਕਾਪੀਰਾਈਟ ਨਹੀਂ ਤੁਹਾਨੂੰ ਦਿੰਦਾ।
ਠੀਕ ਹੈ,
ਤੇ ਜੇ ਤੁਸੀਂ ਮੰਗਾਉਣੇ ਵੀ ਆ ਪੋਸਟਰ, ਜਿਵੇਂ ਨੱਬੇ ਸੱਤ ਛਿਆਲੀ ਟ੍ਰਿਪਲ ਜ਼ੀਰੋ ਗਿਆਰਾਂ ਦਫ਼ਤਰ ਵਾਲਾ ਨੰਬਰ ਬਲਦੇਵ ਕੋਲੇ ਹੁੰਦਾ, ਉਹਦੇ ਤੇ ਮੈਸੇਜ ਕਰੋ ਵੀ ਬਾਈ ਮੇਲੇ ਦੇ ਪੋਸਟਰ ਤੋਰ ਦਿਓ, ਤੁਹਾਨੂੰ ਸਾਰੇ ਪੋਸਟਰ ਤੋਰੀ ਚੱਲਾਂਗੇ। ਤੇ ਜਿਹੜੇ ਭਰਾ ਪਿੰਡਾਂ 'ਚ ਲਵਾ ਸਕਦੇ ਆ, ਕਢਾ ਕੇ ਆਪਦੀ ਉਹਦੀ ਫੋਟੋ ਲਵਾ ਕੇ ਸੈਟਿੰਗ ਕਰਵਾ ਕੇ ਵੀ ਲਵਾ ਸਕਦਾ, ਕੋਈ ਚੱਕਰ ਨਹੀਂ ਵੀ ਆਪਦੀ ਫੋਟੋ ਆਪਦੇ ਪਿੰਡਾਂ 'ਚ ਲਵਾ ਕੇ ਲਾ ਸਕਦੇ, ਕੋਈ ਵੀ ਮਰਜ਼ੀ ਭਰਾ ਹੋਵੇ, ਠੀਕ ਹੈ। ਤੇ ਨਹੀਂ ਤੁਸੀਂ ਪਿੰਡਾਂ 'ਚ ਊਂ ਵੀ ਛੋਟਾ ਵੱਡਾ ਕਢਾ ਕੇ ਤੇ ਜਾਂ ਤੁਸੀਂ ਊਂ ਵੀ ਪਿੰਡਾਂ ਦੇ ਵਿੱਚ ਦੱਸ ਸਕਦੇ ਆ ਵੀ ਭਾਈ ਮੇਲਾ ਆ ਗਿਆ, ਮੇਲਾ ਆ ਗਿਆ।
ਠੀਕ ਹੈ।
ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਦੋ ਗੱਲਾਂ ਡਾਕਟਰ ਸਾਹਿਬ ਕਰਨਗੇ।
ਹਾਂਜੀ ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ, ਕਿਉਂਕਿ ਤੁਹਾਡੀ ਵੀ ਬਹੁਤ ਵੱਡੀ ਦੇਣ ਹੁੰਦੀ ਹੈ ਮੇਲੇ ਨੂੰ ਤੇ ਜ਼ੋਰ ਵੀ ਬਹੁਤ ਲੱਗਦਾ, ਤੇ ਤੁਸੀਂ ਕੋਈ ਚਾਰ ਸ਼ਬਦ ਸਾਨੂੰ ਦੱਸਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਦੇਖੋ ਸਾਰੇ ਭਰਾਵਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜੀ ਸਾਡੇ Bfa ਟੀਮ ਦੀ ਸਾਰੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ, ਬਾਕੀ ਰਿਹਾ ਕੁਝ ਨਹੀਂ। ਮੈਂ ਇੱਕ ਮਿੰਟ 'ਚ ਹੀ ਇਹ ਸਾਰੀਆਂ ਗੱਲਾਂ ਪੂਰੀਆਂ ਕਰੂੰਗਾ, ਠੀਕ ਹੈ ਨਾ। ਨੀਲੀ ਰਾਵੀ ਦੇ ਦੋ ਪੈਰ ਜਿਹੜੇ ਕਾਲੇ ਜਣੀ ਉਹ ਸਾਨੂੰ ਮਨਜ਼ੂਰ ਨੇ, ਅੱਖ ਗੋਲ ਹੋਣੀ ਚਾਹੀਦੀ ਜਿਵੇਂ ਪ੍ਰਧਾਨ ਨੇ ਦੱਸੀ ਆ। ਉਹ ਬਰੀਡ ਕੰਪੀਟੀਸ਼ਨ ਤੇ ਮਿਲਕ ਕੰਪੀਟੀਸ਼ਨ ਦੋਨੋਂ ਹੀ ਲੜ ਸਕਦੀ ਆ। ਤੇ ਮੁਰਾ ਦੀ ਮੱਝ ਜਿਵੇਂ ਪਹਿਲਾਂ ਗਈ ਉਵੇਂ ਜਿੱਕਰੀ ਆ। ਤੇ ਬਾਕੀ ਜਿਹੜੀ ਦੁੱਧ ਵਾਲੀਆਂ ਮੱਝਾਂ ਦੀ ਚਵਾਈ ਐਂਟਰੀ ਆ ਉਹ ਚੌਵੀ ਤੇ ਪੱਚੀ ਤਰੀਕ ਨੂੰ ਦੋ ਦਿਨਾਂ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਉਵੇਂ ਜਿੱਕਰੀ, ਠੀਕ ਹੈ ਨਾ।
ਉਵੇਂ ਚੱਕਰੀ
ਤੇ ਛੋਟੇ ਬੱਚਿਆਂ ਦੀ ਐਂਟਰੀ ਤਿੰਨ ਤਰੀਕ ਨੂੰ ਆ, ਤਿੰਨ ਨੂੰ ਵਾਪਸ ਜਾ ਸਕਦੇ ਆ।
ਤੈਨੂੰ ਹੀ ਵਾਪਸ।
ਤੇ ਗਾਵਾਂ ਤੇ ਬੱਕਰੀਆਂ ਵਾਲੇ ਜਿਹੜੇ ਆ ਉਹ ਮੰਨ ਲਓ ਤੀਹ ਤੀਹ ਤਰੀਕ ਨੂੰ ਵਾਪਸ ਜਾ ਸਕਦੇ ਆ ਆਪਦਾ ਮੁਕਾਬਲਾ ਲੜ ਕੇ।
ਠੀਕ ਹੈ। ਇਹ ਇੱਕ ਨਾ ਗੱਲ ਮੈਂ ਭੁੱਲ ਗਿਆ ਸੀਗਾ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਵੀ ਸਰਟੀਫਿਕੇਟ ਇੱਕ ਤੋਂ ਲੈ ਕੇ
ਦਸ ਨੰਬਰਾਂ ਤੱਕ ਦਿੱਤੇ ਜਾਣਗੇ ਜੀ ਹਰੇਕ
ਦਸ ਤੱਕ ਹੀ ਦੇਣਾ।
ਦਸ ਹਰੇਕ ਕੈਟਾਗਰੀ।
ਕੈਟਾਗਰੀ ਦੇ ਵਿੱਚ। ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਸੀਂ ਐਡਾ ਵੱਡਾ ਉੱਦਮ ਕਰਦੇ ਹੋ, ਕਿਉਂਕਿ ਇਹ ਉੱਦਮ ਦੇ ਨਾਲ ਹੀ ਆਪਣੀਆਂ ਜਿਹੜੀਆਂ ਪੰਜਾਬ ਨਸਲ ਲਾ ਲਓ, ਕੋਈ ਵੀ ਨਸਲ ਲਾ ਲਓ, ਤੇ ਮਤਲਬ ਵਧੂਗੀ, ਹੈ ਨਾ।
ਠੀਕ ਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹਾਂਜੀ।
ਹਾਂਜੀ ਰਮਨ, ਇੱਕ ਛੋਟੀ ਜਿਹੀ ਗੱਲ ਹੋ ਰਹੀ ਸੀ। ਬਾਕੀ ਸਾਰੇ ਭਰਾਵਾਂ ਨੂੰ ਇਹ ਵੀ ਰਿਕੁਐਸਟ ਆ ਵੀ ਜਿਹੜਾ ਜੱਜ ਜੱਜ ਸਾਹਿਬ ਆਉਣਗੇ, ਜਿਹੜੀ ਜੱਜਿੰਗ ਹੋਊਗੀ ਉਹ ਫੈਸਲਾ ਐਂਡ ਤੇ ਅੰਤਮ ਫੈਸਲਾ ਜੀ ਜੱਜਾਂ
ਹਾਂ,
ਹਾਂਜੀ, ਅਟਲ ਹੋਊਗਾ, ਉਹਦੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕਰਨੀ।
ਦਾ, ਠੀਕ ਹੈ। ਜਿਹੜਾ ਕਮੇਟੀ ਦੇ ਨਾਲ ਕਰਤਾ ਉਹਦੇ ਉੱਤੇ ਕੋਈ ਪੈਂਤੂ ਪਰੰਤੂ ਨੂੰ ਜਿਹੜਾ ਕੋਈ ਵੀ ਕੋਈ ਜਾਂ ਰੌਲਾ ਪਾਊ, ਜਾਣ ਬੁੱਝ ਕੁਝ ਵੀ ਕਰੂਗਾ, ਚਲੋ ਉਹ ਉਹਦੀ ਮਰਜ਼ੀ ਹੈ, ਪਰ ਉਹਨਾਂ ਨੂੰ ਐਤੀ ਹਦਾਇਤੀ ਇੰਨੀਆਂ ਤਕੜੀਆਂ ਵੀ ਉਹਨੂੰ ਤਿੰਨ ਸਾਲ ਲਈ ਯਕੀਨਨ ਹੀ ਬੈਨ ਹੋ ਜਾਣਾ ਜਿਹੜਾ ਕੋਈ ਰੌਲਾ ਬਹਿਸਬਾਜ਼ੀ ਕਰਦਾ, ਠੀਕ ਹੈ।
ਹਾਂਜੀ,
ਤੁਸੀਂ ਪਿਆਰ ਨਾਲ ਉਹ ਪੁੱਛੋ ਵੀ ਜੀ ਕੀ ਕਮੀ ਸੀ ਜਾਂ ਕੀ ਚੱਕਰ ਹੈ ਨਾ, ਹਾਂ ਜੀ, ਕਿਉਂਕਿ ਪੂਰਾ ਇਮਾਨਦਾਰੀ ਮੇਲਾ, ਜਿਹੜਾ ਬੰਦਾ ਕੋਈ ਢਾਂਚਾ ਖਰਾਬ ਕਰੂਗਾ ਤਾਂ ਉਹਨੂੰ ਤਿੰਨ ਸਾਲਾਂ ਲਈ ਬੈਨ ਕੀਤਾ ਜਾਊਗਾ ਤੇ ਕਮੇਟੀ ਦਾ ਫੈਸਲਾ ਤੇ ਜੱਜਾਂ ਦਾ ਫੈਸਲਾ ਅੰਤਮ ਹੋਊਗਾ ਜੀ, ਉਦੋਂ ਉੱਤੇ ਕੁਝ ਨਹੀਂ ਬਸ।
ਹਾਂ, ਉਹ ਤੁਹਾਨੂੰ ਦੱਸਿਆ ਜਾਊ, ਜੱਜਾਂ ਤੋਂ ਪੁੱਛ ਕੇ ਵੀ ਦੱਸਿਆ ਜਾਊ।
ਪ੍ਰਧਾਨ ਜੀ, ਇੱਕ ਜੱਜ ਦੱਸ ਦਿਓ ਵੀ ਆਪਣੀ ਕਿਹੜੀ ਸੰਸਥਾ ਵੱਲੋਂ ਆ ਰਹੇ?
ਨਹੀਂ, ਜਿਹੜੀ ਸਰਕਾਰੀ ਆਉਣਗੇ ਜੀ ਲੁਧਿਆਣੇ ਕਨੂੰ, ਹਾਂਜੀ ਹਾਂਜੀ ਗੜ ਹਾਂਜੀ ਹਾਂਜੀ ਬਿਲਕੁਲ ਜੀ,
ਅਹ ਗੜਵਾਸ ਯੂਨੀਵਰਸਿਟੀ ਲੁਧਿਆਣਾ ਵੱਲੋਂ। ਹਾਂਜੀ,
ਠੀਕ ਹੈ।
ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ
ਜੱਜ ਆਪਾਂ
ਜਿਵੇਂ ਆਪਾਂ
ਦਾ ਇੱਥੇ
ਪਹਿਲਾਂ ਸੋਹ ਨਹੀਂ ਕਰਨੇ, ਜਿਹੜੇ ਆਉਣਗੇ ਆਉਣਗੇ ਬਸ ਆਉਣਗੇ ਸਰਕਾਰੀ।
ਜੱਜਿੰਗ ਵਾਲਾ, ਹਾਂ, ਮਤਲਬ ਮੈਂ ਕਹਿੰਦਾ
ਨਵੇਂ ਆਉਣੇ ਆ ਜੀ ਜੱਜ ਵੀ
ਨਵੇਂ ਆਉਣੇ।
ਜਿਹੜੇ ਹੱਸੀ ਜਾਂਦੇ ਸੀਗੇ,
ਇੱਥੇ ਸਾਰਾ ਹੈ ਜੀ।
ਹਾਂ
ਅੱਜ ਹੱਸੀ ਜਾਂਦੇ ਸੀਗੇ, ਰਿਸ਼ਤੇਦਾਰ ਆ ਗਿਆ ਆਪਣਾ, ਕਹਿੰਦਾ ਉਹ ਇਹਦਾ ਜੱਜਾਂ ਦਾ ਤਾਂ ਕਹਿੰਦਾ ਪਿੰਦੀ ਨੂੰ ਵੀ ਨਹੀਂ ਪਤਾ ਵੀ ਕਿਹੜੇ ਆਉਣਗੇ,
ਹਾਂ, ਨਹੀਂ ਜੀ,
ਨਹੀਂ ਨਹੀਂ, ਸੱਚ ਸੱਚਮੁੱਚ ਹੈ, ਕਿਉਂ
ਹਨਾ?
ਹਾਂ,
ਮੌਕੇ ਤੇ ਪਤਾ ਲੱਗੂ ਜੀ।
ਕਿਉਂਕਿ ਕਿਉਂਕਿ ਸਾਡੇ ਕੋਲੇ ਹਜੇ ਉਹ ਉਹ ਸਾਂਟ ਕੇ ਦੇਈ ਜਾਂਦੇ ਸਾਨੂੰ, ਹਜੇ ਸਾਨੂੰ ਸਾਡੇ ਕੋਲੇ ਆਪਦੇ ਕੋਲੇ ਲਿਸਟ ਨਹੀਂ, ਸਾਨੂੰ ਉਹ ਵੀ ਲਿਸਟ ਸਾਨੂੰ ਪੱਚੀ ਤੀਹ ਤਰੀਕ ਨੂੰ ਮਿਲਣੀ ਆ ਵੀ ਭਾਈ ਆਹ ਜੱਜਾਂ ਦਾ ਸਨਮਾਨਿਤ ਆਪਦੇ ਨਾਂ ਨੂੰ ਲਿਖਿਆ ਲਓ ਜਿਹੜੇ ਟਰਾਫੀਆਂ ਦੇਣੀਆਂ, ਠੀਕ ਹੈ।
ਉਹ ਵੱਡੀ ਗੱਲ ਹੁੰਦੀ ਹੈ। ਠੀਕ ਹੈ, ਠੀਕ ਹੈ ਗੱਲ। ਹਾਂ
ਤੇ ਉਹਦੇ ਲਈ ਅਸੀਂ ਉਸ ਤੋਂ ਬਾਅਦ ਫਿਰ ਆਈ ਆ ਵੀ ਜੱਜ ਵੀ ਵਧੀਆ ਨਵੀਂ ਆਈ ਤੀ ਤੇ ਪੜਾਕੇ ਯਾਰ ਪੂਰੀ ਤਨੋਂ ਮਨੋਂ ਅੱਗੇ ਵੀ ਆਪਣਾ ਇਮਾਨਦਾਰ ਮੇਲੇ ਆ, ਇਮਾਨਦਾਰ ਹੀ ਰਹੂਗਾ ਹਮੇਸ਼ਾ ਜ਼ਿੰਦਗੀ ਦੇ ਵਿੱਚ, ਇਦਾਂ ਹੀ ਕੰਮ ਕਰਾਂਗੇ ਜਿੰਨਾ ਟਾਈਮ ਵੀ ਭਰਾ ਇਕੱਠੇ ਰਹਿਣਗੇ, ਠੀਕ ਹੈ ਜੀ।
ਹਾਂ,
ਤੇ ਬਾਕੀ ਤੁਸੀਂ ਵੱਧ ਤੋਂ ਵੱਧ ਸਹਿਯੋਗ ਆਏ ਦੇਣਾ, ਵੱਧ ਤੋਂ ਵੱਧ ਮੇਲੇ ਨੂੰ ਪ੍ਰਮੋਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਤੁਹਾਡੇ ਭਰਾਵਾਂ ਦੀ ਜ਼ਰੂਰਤ ਹੈ। ਹਾਂ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜੀ, ਫੰਡ ਦੀ ਵੀ ਲੋੜ ਹੁੰਦੀ ਹੈ, ਤੁਹਾਡੇ ਭਰਾਵਾਂ ਦੇ ਸਿਰ ਤੇ ਮੇਲਾ ਹੁੰਦਾ, ਫੰਡ ਦੇ ਨਾਲ ਨਾਲ ਕੰਮਾਂ ਦੀ ਵੀ ਲੋੜ ਹੁੰਦੀ ਹੈ ਜੀ, ਤੁਸੀਂ ਕੰਮ ਧੰਦਾ ਨਾਲ ਕਰਵਾਵੋਗੇ ਹਨਾ ਕਿੰਨੇ ਭਰਾ, ਤੇ ਤੁਹਾਡੀ ਉਹ ਵੀ ਸਪੋਰਟ ਦੀ ਲੋੜ ਹੈ ਵੀ ਤੁਸੀਂ ਤੁਹਾਡਾ ਪਿੰਡ ਧੂਰੀ ਹੈ, ਜੇ ਤੁਹਾਨੂੰ ਪਤਾ ਤੁਹਾਡੇ ਨਾਲ ਦੇ ਪਿੰਡਾਂ ਨੂੰ ਨਹੀਂ ਪਤਾ, ਤੁਸੀਂ ਉੱਥੇ ਵੀ ਕੋਸ਼ਿਸ਼ ਕਰੋ ਦੋ ਦੋ ਚਾਰ ਚਾਰ ਵੀਹ ਤਰੀਕ ਤੋਂ ਬਾਅਦ ਵੀ ਲੌਸਮੈਂਟਾਂ ਕਰਵਾ ਦਿਓ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਹਨਾ, ਤੇ ਇਸ ਲੋਟ ਸੈਟਮ ਜਿਹੜਾ ਬਣ ਜਾਊਗਾ ਜੀ।
ਹੂੰ,
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਜੀ ਸਾਰਿਆਂ ਵੀਰਾਂ ਦਾ ਪਹੁੰਚਣ ਲਈ।
ਧੰਨਵਾਦ।